ਗੰਦੀ ਰਾਜਨੀਤੀ ਸਾਤੋਂ ਸਾਡਾ ਪੰਜਾਬ, ਪੰਜਾਬੀਅਤ ਅਤੇ ਵਿਰਾਸਤ ਖੋਹਣ ਨੂੰ ਫਿਰਦੀ ਹੈ। ਸਰਕਾਰ ਪੰਜਾਬ ਯੂਨੀਵਰਸਿਟੀ ਵਿੱਚ ਬੱਚਿਆਂ ਨਾਲ ਨੋਟੀਫਿਕੇਸ਼ਨ ਨੋਟੀਫਿਕੇਸ਼ਨ ਖੇਡ ਰਹੀ ਹੈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜੇਕਰ ਤੁਸੀਂ ਆਪਣੇ ਚੈਨਲ Bol Punjab ਉੱਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਗੱਲ ਕਰਦੇ ਹਾਂ ਪੰਜਾਬ ਯੂਨੀਵਰਸਿਟੀ ਵਿੱਚ ਉੱਠੇ ਨੋਟੀਫਿਕੇਸ਼ਨ ਮੁੱਦਿਆਂ ਉੱਤੇ ਅਤੇ ਪੰਜਾਬੀ ਯੂਨੀਵਰਸਿਟੀ ਦੇ ਪਿਛੋਕੜ ਇਤਿਹਾਸ ਬਾਰੇ। 28 ਅਕਤੂਬਰ ਨੂੰ ਇੱਕ ਐਸਾ ਨੋਟੀਫਿਕੇਸ਼ਨ ਆਉਂਦਾ ਹੈ ਜਿਸ ਨੇ ਯੂਨੀਵਰਸਿਟੀ ਦਾ ਮਾਹੌਲ ਹੀ ਬਦਲ ਦਿੱਤਾ। ਵਿਦਿਆਰਥੀ ਸੜਕਾਂ ਤੇ ਆ ਗਏ, ਪ੍ਰੋਟੈਸਟ, ਬੈਰੀਕੇਡ ਤੋੜ ਦਿੱਤੇ ਗਏ ਅਤੇ ਆਖਿਰਕਾਰ ਕੇਂਦਰ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ। ਪਰ ਇਹ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਪੰਜਾਬ ਯੂਨੀਵਰਸਿਟੀ ਦੀ ਸ਼ੁਰੂਆਤ 1882 ਵਿੱਚ ਲਾਹੌਰ 'ਚ ਹੋਈ ਸੀ। ਉਹ ਏਸ਼ੀਆ ਦੀ ਸਭ ਤੋਂ ਪੁਰਾਣੀਆਂ ਯੂਨੀਵਰਸਿਟੀਆਂ ਵਿੱਚੋਂ ਇੱਕ ਹੈ। ਪਾਰਟੀਸ਼ਨ ਤੋਂ ਬਾਅਦ 1947 ਵਿੱਚ ਜਦੋਂ ਭਾਰਤ ਪਾਕਿਸਤਾਨ ਵੰਡ ਹੋਈ ਤਾਂ ਪੀਯੂ ਨੂੰ ਲਾਹੌਰ ਤੋਂ ਸ਼ਿਫਟ ਕਰਨਾ ਪਿਆ ਅਤੇ 1956 ਵਿੱਚ ਇਸ ਨੂੰ ਚੰਡੀਗੜ੍ਹ ਵਿੱਚ ਮੁੜ ਸਥਾਪਿਤ ਕੀਤਾ ਗਿਆ। ਇਸ ਯੂਨੀਵਰਸਿਟੀ ਦੀ ਇੱਕ ਵੱਡੀ ਖਾਸੀਅਤ ਇਹ ਹੈ, ਇਹ ਸਿੰਡੀਕੇਟ ਸੈਨੇਟ ਲੋਕਤਾਂਤਰਿਕ ਢੰਗ ਨਾਲ ਚੱਲਦੀ ਹੈ। ਮਤਲਬ ਚੁਣੇ ਹੋਏ ਮੈਂਬਰ, ਰਜਿਸਟਰਡ ਗ੍ਰੈਜੂਏਟ ਅਤੇ ਅਧਿਆਪਕ ਮਿਲ ਕੇ ਯੂਨੀਵਰਸਿਟੀ ਦੇ ਫੈਸਲੇ ਕਰਦੇ ਹਨ। ਇਹ ਮਾਡਲ ਦੇਸ਼ ਵਿੱਚ ਕਿਤੇ ਵੀ ਨਹੀਂ ਮਿਲਦਾ। 28 ਅਕਤੂਬਰ 2025 ਨੂੰ ਕੇਂਦਰ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ। ਇਸ ਨੋਟੀਫਿਕੇਸ਼ਨ ਦਾ ਮਤਲਬ ਸੀ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਸਿੰਡੀਕੇਟ ਵਿੱਚ ਵੱਡੇ ਬਦਲਾਅ ਕਰਨਾ। ਸੈਨੇਟ ਦੇ ਇਲੈਕਟਿਡ ਮੈਂਬਰ ਦੀ ਗਿਣਤੀ ਘਟਾਉਣਾ ਸੀ। ਗ੍ਰੈਜੂਏਟ ਕੌਂਸਟੀਟਿਊਰੀ, ਜੋ ਪੀਯੂ ਦੀ ਚੋਣਾਂ ਦੀ ਰੂਹ ਮੰਨੀ ਜਾਂਦੀ ਹੈ, ਉਹ ਖਤਮ ਕਰਨੀ ਸੀ। ਕਈ ਮੈਂਬਰ ਨੋਮੀਨੇਟ ਕੀਤੇ ਜਾਣੇ ਸੀ, ਇਲੈਕਟਿਡ ਨਹੀਂ। ਰਿਪਰੈਜ਼ੈਂਟੇਟਿਵ ਡੈਮੋਕ੍ਰੇਸੀ, ਸੈਂਟਰਲਾਈਜੇਸ਼ਨ ਕੰਟਰੋਲ। ਵਿਦਿਆਰਥੀਆਂ, ਅਧਿਆਪਕਾਂ ਅਤੇ ਪੀਯੂ ਦੇ ਐਲੂਮਨੀ ਨੇ ਇਸ ਨੂੰ ਪੰਜਾਬ ਦੀ ਆਵਾਜ਼ ਘਟਾਉਣ ਵਜੋਂ ਦੇਖਿਆ। ਨੋਟੀਫਿਕੇਸ਼ਨ ਆਉਂਦੇ ਹੀ ਕੇਂਦਰ ਵਿੱਚ ਹਲਚਲ ਮਚ ਗਈ। ਸਟੂਡੈਂਟ ਯੂਨੀਅਨ, ਟੀਚਰ ਆਰਗੇਨਾਈਜੇਸ਼ਨ ਅਤੇ ਗ੍ਰੈਜੂਏਟ ਸਾਰੇ ਖੜ੍ਹੇ ਹੋ ਗਏ। 5 ਨਵੰਬਰ ਤੋਂ ਬਾਅਦ ਪ੍ਰੋਟੈਸਟ ਤੇਜ਼ ਹੋ ਗਿਆ। 10 ਨਵੰਬਰ ਨੂੰ ਲਗਭਗ 5000 ਲੋਕ ਯੂਨੀਵਰਸਿਟੀ ਕੇਂਦਰ ਵਿੱਚ ਦਾਖਲ ਹੋ ਗਏ। ਬੈਰੀਕੇਡ ਤੋੜ ਦਿੱਤੇ ਗਏ। ਸੈਨੇਟ ਚੋਣ ਕਰਵਾਓ, ਪੀਯੂ ਦੀ ਲੋਕਤੰਤਰਤਾ ਰੂਹ ਬਚਾਓ, ਨੋਟੀਫਿਕੇਸ਼ਨ ਵਾਪਸ ਲਓ। ਇਹ ਚੰਡੀਗੜ੍ਹ ਵਿੱਚ ਕਈ ਸਾਲਾਂ ਬਾਅਦ ਸਭ ਤੋਂ ਵੱਡਾ ਮੁੱਦਾ ਸੀ। ਪੁਲਿਸ ਅਤੇ ਵਿਦਿਆਰਥੀਆਂ ਵਿੱਚ ਮੁੱਠਭੇੜ ਹੋਈ। ਪ੍ਰੋਟੈਸਟਰ ਦਾ ਕਹਿਣਾ ਸੀ, ਯੂਨੀਵਰਸਿਟੀ ਤੇ ਕੇਂਦਰ ਦਾ ਹੱਕ ਨਹੀਂ, ਇਹ ਪੰਜਾਬ ਦੀ ਸਾਂਝੀ ਵਿਰਾਸਤ ਹੈ। ਪ੍ਰੈਸ਼ਰ ਚੜ੍ਹਦਾ ਗਿਆ, ਮੀਡੀਆ ਕਵਰ ਕਰਨ ਲੱਗੀ, ਪੰਜਾਬ ਨੇ ਵੀ ਵਿਰੋਧ ਕੀਤਾ। ਆਖਿਰਕਾਰ 7 ਨਵੰਬਰ ਨੂੰ ਇਹ ਨੋਟੀਫਿਕੇਸ਼ਨ ਰੱਦ ਕਰ ਦਿੱਤਾ ਗਿਆ ਅਤੇ 8 ਨਵੰਬਰ ਨੂੰ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ। 28 ਅਕਤੂਬਰ ਵਾਲਾ ਆਰਡਰ ਰੱਦ, ਸੈਨੇਟ ਅਤੇ ਸਿੰਡੀਕੇਟ ਦਾ ਪੁਰਾਣਾ ਸਟਰਕਚਰ ਜਿਵੇਂ ਦਾ ਤਿਵੇਂ ਲਾਗੂ। ਪਰ ਇੱਕ ਗੱਲ ਯਾਦ ਰੱਖੋ, ਸਟੂਡੈਂਟ ਯੂਨੀਅਨ ਕਹਿੰਦੇ ਹਨ ਮੁੱਦਾ ਖਤਮ ਨਹੀਂ ਹੋਇਆ। ਸੈਨੇਟ ਦੀ ਚੋਣਾਂ ਦੀ ਤਾਰੀਖ ਅਜੇ ਪੱਕੀ ਨਹੀਂ ਹੋਈ। ਪੰਜਾਬੀ ਯੂਨੀਵਰਸਿਟੀ ਦੀ ਸੈਨੇਟ ਇੱਕ ਚੋਣਾਂ ਨਹੀਂ, ਬਲਕਿ ਪੰਜਾਬ ਦੀ ਲੋਕਤੰਤਰ ਦੀ ਨਿਸ਼ਾਨੀ ਹੈ। ਰਜਿਸਟਰਡ ਗ੍ਰੈਜੂਏਸ਼ਨ ਦਾ ਹੱਕ ਹੈ, ਐਲੂਮਨੀ ਦੀ ਆਵਾਜ਼ ਅਤੇ ਟੀਚਰਸ ਦੀ ਭੂਮਿਕਾ, ਇਹ ਸਭ ਮਿਲ ਕੇ ਪੀਯੂ ਨੂੰ ਖਾਸ ਬਣਾਉਂਦੇ ਹਨ। ਜੇਕਰ ਇਹ ਸਿਸਟਮ ਤੋੜਿਆ ਜਾਂਦਾ ਤਾਂ ਇਹ ਲੋਕਤੰਤਰੀ ਮਾਡਲ ਨੂੰ ਖਤਰਾ ਸੀ। ਇਹ ਪ੍ਰੋਟੈਸਟ ਸਿਰਫ ਚੋਣਾਂ ਲਈ ਨਹੀਂ, ਪੀਯੂ ਦੀ ਆਵਾਜ਼ ਸੀ, ਉਹਦੀ ਰੂਹ ਨੂੰ ਬਚਾਉਣਾ ਸੀ। ਤੁਹਾਡੀ ਰਾਏ ਕੀ ਹੈ ਕਿ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਚੋਣਾਂ ਜਲਦੀ ਹੋਣੀਆਂ ਚਾਹੀਦੀਆਂ ਹਨ? ਕਮੈਂਟਾਂ ਵਿੱਚ ਜ਼ਰੂਰ ਦੱਸੋ ਅਤੇ ਇਸ ਵੀਡੀਓ ਨੂੰ ਲਾਈਕ ਅਤੇ ਹੋਰ ਵੀ ਇਹੋ ਜਿਹੀਆਂ ਵੀਡੀਓ ਅਪਡੇਟਸ ਦੇਖਣ ਲਈ ਆਪਣੇ YouTube channel Bol Punjab ਨੂੰ ਸਬਸਕ੍ਰਾਈਬ ਕਰੋ। ਧੰਨਵਾਦ।